Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਮੈਂ ਫਿਰ ਵੀਡੀਓ ਲੈ ਕੇ ਆਈ ਹਾਂ ਪ੍ਰੀਤ ਆਕਾਸ਼ ਦੀ। ਇਸ ਬੰਦੇ ਨੇ ਮੇਰੇ ਦੂਜੇ ਚੈਨਲ 'ਤੇ ਜਾ ਕੇ ਇੰਨਾ ਗੰਦਾ ਕਮੈਂਟ ਕੀਤਾ ਨਾ, ਜਿਵੇਂ ਇਹਨੇ ਅਮਨ ਦੀਦੀ ਨੂੰ ਕਮੈਂਟ ਕੀਤਾ ਸੀ, ਉੱਦਾਂ ਦਾ ਕਮੈਂਟ ਇਹਨੇ ਮੇਰੇ ਦੂਜੇ ਚੈਨਲ 'ਤੇ ਜਾ ਕੇ ਕੀਤਾ। ਤੇ ਜੇ ਅੱਗੋਂ ਮੈਂ ਰਿਪਲਾਈ ਦਿੱਤਾ ਇਹਨੂੰ ਉਸੇ ਦੀ ਭਾਸ਼ਾ 'ਚ, ਤਾਂ ਫਿਰ ਇਸ ਬੰਦੇ ਨੇ ਜਿਹੜਾ ਆਪਦਾ ਕਮੈਂਟ ਹੀ ਡਿਲੀਟ ਕਰਤਾ। ਜੇ ਹਿੰਮਤ ਹੈਗੀ ਹੈ ਨਾ ਤੇਰੇ 'ਚ ਬੋਲਣ ਦੀ, ਤਾਂ ਅੱਗੋਂ ਸੁਣਨ ਦੀ ਵੀ ਹਿੰਮਤ ਰੱਖਿਆ ਕਰ। ਜਿਹੜਾ ਕਮੈਂਟ ਤੂੰ ਮੈਨੂੰ ਕੀਤਾ ਸੀ ਨਾ, ਉਹੀ ਕਮੈਂਟ ਪਹਿਲਾਂ ਆਪਦੀ ਮਾਂ 'ਤੇ ਲਾਗੂ ਕਰ ਜਾ ਕੇ, ਠੀਕ ਆ? ਉਹਨੂੰ ਪੁੱਛ ਵੀ ਤੇਰੇ ਨਾਲ ਕਿੰਨੇ ਜਣਿਆਂ ਨੇ ਕੀਤਾ ਇਹੋ ਜਿਹਾ ਸਲੂਕ। ਫੇਰ ਦੂਜਿਆਂ ਨੂੰ ਬੋਲੀਂ, ਫੇਰ ਕੁੜੀਆਂ ਨੂੰ ਜਾ ਕੇ ਜਿਹੜੀਆਂ ਰੋਸਟ ਕਰਦੀ, ਉਹਨਾਂ ਦੇ ਜਾ ਕੇ ਕਮੈਂਟ ਬਾਕਸ 'ਚ ਕਮੈਂਟ ਕਰੀਂ, ਠੀਕ ਆ ਤੂੰ। ਤੇ ਜੇ ਤੇਰੇ 'ਚ ਹਿੰਮਤ ਹੈ ਨਹੀਂ ਨਾ ਸੁਣਨ ਦੀ, ਤੇ ਅੱਗੋਂ ਰਿਪਲਾਈ ਵੀ ਨਾ ਦਿਆ ਕਰ, ਕਮੈਂਟ ਵੀ ਨਾ ਕਰਿਆ ਕਰ, ਠੀਕ ਆ? ਹਾਂਜੀ, ਬਹੁਤੀ ਦੇਰ ਨਾ ਕਰਦੇ ਹੋਏ ਅੱਗੇ ਆਪਾਂ ਕਰਦੇ ਹਾਂ ਵੀਡੀਓ ਨੂੰ ਸ਼ੁਰੂ, ਤੇ ਵੀਡੀਓ ਦੇ ਵਿੱਚ ਰੋਸਟ ਕਰਦੇ ਹੋਏ ਇਹਨਾਂ ਦੀ ਲਾਉਂਦੇ ਹਾਂ ਚੰਗੀ ਤਰ੍ਹਾਂ ਸ਼ੋਤ।
ਤੇ ਯਾਰ ਹੁਣੀ ਹੋ ਗਏ ਨੇ ਰੈਡੀ ਤੇ ਯਾਰ ਹੁਣੀ ਚੱਲੇ ਨੇ ਲੁਧਿਆਣੇ ਨੂੰ। ਤੇ ਲੁਧਿਆਣਿਓਂ ਆਏ ਹਲੇ ਇੱਕ ਦਿਨ ਵੀ ਨਹੀਂ ਹੋਇਆ ਤੇ ਅੱਜ ਫੇਰ ਚੱਲੇ ਆ ਲੁਧਿਆਣੇ ਨੂੰ। ਤੇ ਥੋੜਾ ਕੰਮ ਪੈ ਗਿਆ ਸੀ ਤੇ ਕੰਮ ਕੀ ਪਿਆ ਤੁਹਾਨੂੰ ਉੱਥੇ ਜਾ ਕੇ ਦੱਸਾਂਗੇ।
ਕੀ ਫਾਇਦਾ ਸੁਬਾਹ ਉੱਠ ਕੇ ਨਹਾ ਕੇ ਤਿਆਰ ਹੋਏ ਦਾ, ਸ਼ਕਲ ਤੋਂ ਤਾਂ ਲੱਗਦਾ ਨਹੀਂ, ਐਂ ਲੱਗਦਾ ਜਿਵੇਂ 10 ਸਾਲ ਹੋ ਗਏ ਹੁੰਦੇ ਮੂੰਹ ਨੂੰ ਪਾਣੀ ਨਹੀਂ ਲਾਇਆ ਹੁੰਦਾ ਤੂੰ। ਤੇ ਸ਼ਕਲ ਤੇਰੀ ਇਹੋ ਜਿਹੀ ਹੈ ਜਿਵੇਂ ਨਾਲੀ 'ਚ ਕੀੜੇ ਫਿਰਦੇ ਹੁੰਦੇ ਆ। ਨੱਕ ਡੁਬੋ ਕੇ ਮਰ ਜਾ ਨਾਲੀ 'ਚ, ਗੋਲੀਆਂ ਖਾਣੇ ਕੁੱਤੇ ਕਤੀੜ।
ਚੱਲੀਏ? ਨਹੀਂ? ਤੂੰ ਹਾਂ।
ਜਾਣ ਦੇ ਨਾਂ ਨਾ ਨੀ ਉਹਨੇ ਹਾਂ ਕਰਨੀ।
ਉਹਦਾ ਸਿਆਣਾ ਹੁੰਦਾ ਜਾਂਦਾ ਨਾ, ਸਾਰਾ ਕੁਝ ਪਤਾ ਲੱਗਦਾ ਉਹਨੂੰ। ਪੀ ਕਿੱਥੇ ਆ ਪੀ? ਪੀ ਕਿੱਥੇ?
ਤੁਹਾਡੇ ਦਿਮਾਗ 'ਚ ਗੱਲ ਹਜੇ ਵੀ ਨਹੀਂ ਪੈਂਦੀ। ਇਹਨੂੰ ਗੰਦ ਕਤੀੜ ਨੂੰ ਹਜੇ ਵੀ ਨਹੀਂ ਗੱਲ ਸਮਝ ਲੱਗਦੀ ਵੀ ਰੱਬ ਨੇ ਸਾਡੀ ਔਲਾਦ ਕਾਹਤੋਂ ਖੋਹ ਲਈ, ਸਾਡੀ ਕੁੜੀ ਕਾਹਤੋਂ ਖੋਹ ਲਈ ਸਾਡੇ ਤੋਂ। ਵੀ ਇਹਨੂੰ ਬੋਲਣ ਦਾ ਵੱਲ ਨਹੀਂ, ਚੱਜ ਨਹੀਂ, ਕਿਹਨੂੰ ਕੁੜੀ ਨੂੰ ਕਿੱਥੇ ਕਿਵੇਂ ਕੀ ਬੋਲਣਾ, ਕੋਈ ਵੱਲ ਚੱਜ ਨਹੀਂ। ਪਹਿਲਾਂ ਅਮਨ ਦੀਦੀ ਨੂੰ ਕਮੈਂਟ ਕੀਤਾ ਨੇ ਗੰਦਾ ਤੇ ਬਾਅਦ 'ਚ ਮੇਰੇ ਦੂਜੇ ਚੈਨਲ 'ਤੇ ਜਾ ਕੇ ਕੀਤਾ ਕਮੈਂਟ। ਰੱਬ ਨੇ ਵੀ ਖੋਹ ਲਈ, ਕਹਿੰਦੇ ਇਹਨੂੰ ਬੋਲਣ ਦਾ ਤਾਂ ਵੱਲ ਨਹੀਂ ਗਾ ਤੇ ਆਪਦੀ ਕੁੜੀ ਨੂੰ ਵੀ ਐਂ ਗੰਦ ਬਕਿਆ ਕਰੂਗਾ, ਤਾਂ ਹੀ ਉਹਨੇ ਇਹਨਾਂ ਤੋਂ ਕੁੜੀ ਖੋਹ ਲਈ। ਜੇ ਕੋਈ ਭੋਰਾ ਸ਼ਰਮ ਸ਼ੁਰਮ ਆਉਂਦੀ ਹੈ ਤੁਹਾਨੂੰ ਤਾਂ ਜਾ ਕੇ ਨਹਿਰ 'ਚ ਛਾਲ ਮਾਰ ਦਿਓ।
ਫਿਰ ਇੱਥੋਂ ਆਪਾਂ ਕਿਹੜਾ ਗੱਡੀ ਤੇ ਜਾਣਾ, ਗੱਡੀ ਤੇ ਇੱਥੇ ਛੱਡ ਕੇ ਆ ਜਾਣਾ ਮੁੰਡੇ ਨੇ ਆਪਾਂ ਨੂੰ, ਕੋਮਲ ਨੇ। ਤੇ ਮੈਂ ਤੇ ਰੀਤ ਚੱਲੇ ਆਂ, ਬੱਸੇ ਚੱਲੇ ਆਂ ਅੱਜ। ਤੇ ਗੱਡੀ ਤੁਹਾਨੂੰ ਪਤਾ ਫਿਰ ਰੋਜ਼ ਰੋਜ਼ ਗੱਡੀ ਖੜਦੇ, ਖਰਚਾ ਹੀ ਬੜਾ, ਕੀ ਕਰੀਏ।
ਖਰਚੇ ਨੂੰ ਬਹੁਤ ਅੰਬਾਨੀ ਅਡਾਨੀ ਆ ਤੁਸੀਂ ਵੀ ਜਿਹੜੇ ਤੁਹਾਡੇ ਇੰਨੇ ਖਰਚੇ ਤੁਹਾਡੇ ਤੋਂ ਪੂਰੇ ਹੀ ਨਹੀਂ ਆਉਂਦੇ, ਲੋਟ ਹੀ ਨਹੀਂ ਆਉਂਦੇ ਹੈਗੇ। ਨਾਲੇ ਖਰਚੇ ਤੁਹਾਡਾ ਇੱਕ ਹੀ ਚੀਜ਼ ਦਾ, ਗੋਲੀਆਂ ਦਾ, ਜਿਹੜੇ ਸੁਬਾਹ ਸ਼ਾਮ ਪੱਤੇ ਖਰੀਦਣੇ ਹੁੰਦੇ ਆ ਜਾ ਕੇ, ਉਹੀ ਇੱਕ ਖਰਚਾ ਬਸ। ਗੋਲੀਆਂ ਖਾਣੇ ਕੁੱਤੇ ਕਤੀੜ ਡੰਗਰ।
ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜਿਹੜੇ ਪਿਆਰ ਕਰਦੇ ਆ। ਜਿਨ੍ਹਾਂ ਨੂੰ ਨਹੀਂ ਚੰਗੇ ਲੱਗਦੇ ਉਹ ਬਿਲਕੁਲ ਨਾ ਦੇਖਿਓ, ਕੋਈ ਚੱਕਰ ਨਹੀਂ। ਤੇ ਫਿਰ ਇੱਕ ਗੱਲ ਕਹੂੰਗਾ, ਜੇ ਬੋਲਣਾ ਆਉਂਦਾ ਤਾਂ ਫਿਰ ਸੁਣਨ ਦੀ ਹਿੰਮਤ ਵੀ ਰੱਖਿਆ ਕਰੋ, ਠੀਕ ਆ? ਜੇ ਨਹੀਂ ਸੁਣ ਸਕਦੇ ਤੇ ਫਿਰ ਬੋਲੋ ਨਾ ਅਗਲੇ ਨੂੰ।
ਆਹੀ ਗੱਲ ਨਾ ਪਹਿਲਾਂ ਆਪਦੇ ਤੇ ਲਾਗੂ ਕਰ। ਤੂੰ ਮੈਨੂੰ ਮੇਰੇ ਦੂਜੇ ਚੈਨਲ ਤੇ ਜਾ ਕੇ ਕੀਤਾ ਸੀ ਕਮੈਂਟ ਗੰਦਾ, ਤੇ ਮੈਂ ਤੈਨੂੰ ਉਹਦਾ ਰਿਪਲਾਈ ਦਿੱਤਾ ਸੀਗਾ। ਤੇ ਜੇ ਤੂੰ ਇੱਕ ਮਾਂ ਦਾ ਪੁੱਤ ਸੀ ਤਾਂ ਉਹ ਕਮੈਂਟ ਕਾਹਤੋਂ ਬਾਅਦ 'ਚ ਡਿਲੀਟ ਕੀਤਾ ਜੋ ਮੈਂ ਰਿਪਲਾਈ ਦਿੱਤਾ? ਉੱਥੇ ਕਮੈਂਟ ਉਵੇਂ ਹੀ ਰੱਖਦਾ। ਮੇਰੇ ਰਿਪਲਾਈ ਜਾਣ ਤੋਂ ਬਾਅਦ ਤੂੰ ਕਮੈਂਟ ਕਿਹੜੀ ਗੱਲੋਂ ਡਿਲੀਟ ਕੀਤਾ? ਊਂ ਤਾਂ ਵਲੋਗਾਂ 'ਚ ਤੂੰ ਬੜਾ ਭੌਂਕਦਾ ਵੀ ਹਾਂ ਗੱਲ ਜੇ ਬੋਲਣ ਦੀ ਹਿੰਮਤ ਰੱਖਦੇ ਸੁਣਿਆ ਵੀ ਕਰੋ, ਆਪਦੇ ਤੇ ਵੀ ਲਾਗੂ ਕਰ ਇਹ ਗੱਲਾਂ।
ਯਾਰ ਚਲੋ ਯਾਰ, ਨਹੀਂ ਯਾਰ।
ਉਤਰੋ, ਨਹੀਂ, ਨਹੀਂ।
ਚੱਲ ਕਰਨ।
ਚੰਗੇ ਲੱਗੀ।
1 ਮਿੰਟ ਚ ਲਾਹ ਕੇ ਆ ਜਾਣਾ।
ਹੋ ਗਈਆਂ ਕਤੀੜਾਂ ਸਾਰੀਆਂ ਇਕੱਠੀਆਂ, ਗੰਦ ਪਾ ਛੱਡਿਆ ਇਹਨਾਂ ਨੇ ਦੁਨੀਆ ਤੇ, ਬੋਝ ਬਣ ਕੇ ਰਹਿ ਗਏ ਦੁਨੀਆ ਤੇ ਇਹ।
ਨੇ ਆ ਗਏ ਮੇਲੇ 'ਚ।
ਮੇਲੇ 'ਚ ਭੀੜ ਹੀ ਬੜੀ ਯਾਰ, ਕੀ ਕਰੀਏ?
ਮੇਲੇ 'ਚ ਗੱਲਾਂ ਹੋਣ ਲੱਗ ਗਈਆਂ ਨੇ, ਹੈਂ, ਗੱਲਾਂ ਹੋਣ ਲੱਗ ਗਈਆਂ ਨੇ ਮੇਲੇ 'ਚ।
ਕਹਿੰਦੇ ਕੌਣ ਆ ਗਿਆ? ਕਹਿੰਦੇ ਉਹੀ ਆ ਗਿਆ।
ਉਹੀ ਆ ਗਏ।
ਕਹਿੰਦੇ ਮੇਲੇ 'ਚ ਉਹੀ ਆ ਗਏ ਜਿਨ੍ਹਾਂ ਨੂੰ ਗਲੀ ਦੀ ਅਵਾਰਾ ਕੁੱਤੀ ਵੀ ਨਹੀਂ ਪੁੱਛਦੀ, ਤੇ ਮੇਲੇ 'ਚ ਐਂ ਬਣੇ ਫਿਰਦੇ ਜਿਵੇਂ ਮੋਦੀ ਦੇ ਭਰਾ ਹੁੰਦੇ ਆ ਇਹ। ਲੱਖ ਦੀਆਂ ਲਾਹਨਤਾਂ ਤੁਹਾਡੇ ਤੇ, ਤੁਹਾਡੇ ਦਿਮਾਗ 'ਚ ਗੱਲ ਨਹੀਂ ਪੈਂਦੀ ਵੀ ਰੱਬ ਨੇ ਸਾਡੇ ਤੋਂ ਸਾਡੀ ਕੁੜੀ ਖੋਹ ਲਈ, ਸਾਡੀ ਆਹ ਕੁੱਤੀ ਗੰਦੀ ਜ਼ਬਾਨ ਕਰਕੇ, ਤੇ ਸਾਨੂੰ ਹਜੇ ਅਕਲ ਨਹੀਂ ਆਉਂਦੀ। ਮਰ ਜਾਓ ਇੱਥੇ ਕਾਸੇ ਗੱਡੀ ਥੱਲੇ ਆ ਜਾਓ, ਕਿੰਨੀਆਂ ਗੱਡੀਆਂ ਲੰਘਦੀਆਂ, ਆ ਜਾਓ ਕਾਸੇ ਥੱਲੇ, ਥੋੜ੍ਹੀ ਧਰਤੀ ਹੌਲੀ ਹੋ ਜੂਗੀ ਤੁਹਾਡੇ ਜਾਣ ਮਗਰੋਂ। ਤੁਹਾਨੂੰ ਜਮਾਂ ਸ਼ਰਮ ਨਹੀਂ ਆਉਂਦੀਆਂ ਵੀ ਕਿੰਨੀਆਂ ਹੀ ਕੁੜੀਆਂ ਤੁਹਾਨੂੰ ਰੋਸਟ ਕਰਦੀਆਂ, ਕਿੰਨੀਆਂ ਹੀ ਕੁੜੀਆਂ ਰੋਸਟ ਕਰਦੀਆਂ ਪਈਆਂ, ਸ਼ਰਮ ਖਾ ਜਾਓ ਭੋਰਾ। ਵਲੌਗ ਪਾਉਣੇ ਬੰਦ ਕਰ ਦਿਓ, ਜ਼ਿਆਦਾ ਚੱਜ ਦਾ ਕੰਟੈਂਟ ਲੱਭ ਲਿਆ ਕਰੋ, ਆਪਦੀ ਜ਼ਬਾਨ ਸੁਧਾਰ ਲਓ। ਖਾ ਕੇ ਗੋਲੀਆਂ ਦੇ ਪੱਤੇ ਚੱਕ ਲੈਂਦੇ, ਫੋਨ ਬਣਾਉਣ ਲੱਗ ਜਾਂਦੇ ਵਲੌਗ, ਪਤਾ ਲੱਗਦਾ ਨਹੀਂ ਕੀ ਭੌਂਕਦੇ ਆ ਵਿੱਚ ਕੀ ਨਹੀਂ। ਥੋੜ੍ਹੀ ਅਕਲ ਨੂੰ ਹੱਥ ਮਾਰ ਲਓ, ਬੋਲਣ ਦਾ ਵੱਲ ਸਿੱਖ ਲਓ ਕਤੀੜੋ। ਜੇ ਨਹੀਂ ਤੁਹਾਨੂੰ ਵੱਲ, ਆਪਦੇ ਮਾਂ ਪਿਓ ਨੂੰ ਹੀ ਕਹਿ ਦਿਓ, ਪਰ ਜੇ ਉਹਨਾਂ ਨੂੰ ਵੱਲ ਹੁੰਦਾ ਪਹਿਲਾਂ ਹੀ ਸਿਖਾ ਦਿੰਦੇ ਤੁਹਾਨੂੰ ਬੋਲਣ ਦਾ ਵੱਲ, ਉਹ ਵੀ ਇਹੋ ਜਿਹੀ ਕਤੀੜ। ਹਾਂਜੀ, ਮਿਲਦੇ ਹਾਂ ਫਿਰ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਤੇ ਜੇ ਤੁਹਾਨੂੰ ਕੋਈ ਜ਼ਿਆਦਾ ਹੀ ਗਲਤ ਲੱਗਿਆ ਤਾਂ ਮੈਂ ਮਾਫੀ ਮੰਗਦੀ ਹਾਂ, ਪਰ ਗੁੱਸਾ ਮੈਨੂੰ ਇੰਨਾ ਕੁ ਜ਼ਿਆਦਾ ਸੀ ਨਾ, ਬਹੁਤ ਜ਼ਿਆਦਾ ਗੁੱਸਾ ਸੀ ਇਹਨਾਂ ਤੇ ਵੀ ਪਹਿਲਾਂ ਇਹਨਾਂ ਨੇ ਅਮਨ ਦੀਦੀ ਨੂੰ ਜਾ ਕੇ ਕਮੈਂਟ ਕੀਤਾ ਗੰਦਾ, ਫਿਰ ਇਹਨਾਂ ਨੇ ਮੇਰੇ ਦੂਜੇ ਚੈਨਲ ਜਾ ਕੇ ਕਮੈਂਟ ਕੀਤਾ, ਤੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਤੇ ਖੈਰ, ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀਆਂ ਹੋਣ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਤੇ ਜੇ ਤੁਹਾਨੂੰ ਲੱਗੇ ਮੈਂ ਕੁਝ ਜ਼ਿਆਦਾ ਹੀ ਗਲਤ ਬੋਲਿਆ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਵੀ ਸਕਦੇ ਹੋ ਵੀ ਹਾਂ, ਮੈਂ ਕੁਝ ਜ਼ਿਆਦਾ ਹੀ ਗਲਤ ਬੋਲ ਗਈ, ਤੇ ਉਹਦੇ ਲਈ ਮੈਂ ਪਹਿਲਾਂ ਹੀ ਮਾਫੀ ਹਾਂ। ਤੇ ਜੇ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ, ਨਾਲ ਹੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ।